ਕਰਦਾ, ਕਿਉਂਕਿ ਸਾਡੇ ਇੱਕ ਬਹੁਤ ਹੀ ਮਹਾਨ ਹਸੀਅਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜੋ ਕੱਲ੍ਹ ਸ਼ਾਮੀ ਇੱਕ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਕੇ ਉਹ ਰੱਬੀ ਰੂਹ ਰੱਬ ਨੂੰ ਪ੍ਰਾਪਤ ਹੋ ਗਏ ਨੇ, ਆਪਣਾ ਚੋਲਾ ਛੱਡ ਚੁੱਕੇ ਨੇ। ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਸੀਂ ਸਾਰਿਆਂ ਨੇ ਰਲ ਕੇ ਬੇਨਤੀ ਕੀਤੀ ਹੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਉੱਥੇ ਪਹਿਲਾਂ ਵੀ ਸੰਤ ਬਾਬਾ ਈਸਰ ਸਿੰਘ ਜੀ ਦਾ ਸਮਾਗਮ ਚੱਲ ਰਿਹਾ ਸੀ, ਜਿਵੇਂ ਦੋਹਾਂ ਨੇ ਰੂਹਾਂ ਨੇ ਇਕੱਠੀਆਂ ਹੋਣਾ ਹੁੰਦਾ, ਉੱਥੇ ਹੋ ਰਹੀਆਂ ਨੇ। ਸਾਡੀ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਮੂਹਰੇ ਬੇਨਤੀ ਹੈ ਵੀ ਇਹੀ ਜਿਹੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਦੇ ਦਿਨ ਆਪਾਂ ਨੂੰ ਪ੍ਰਣ ਵੀ ਕਰਨਾ ਚਾਹੀਦਾ ਜੀ।
ਬਹੁਤ ਵੱਡਾ ਪ੍ਰਣ ਕਰਨਾ ਚਾਹੀਦਾ ਹੈ। ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਸੰਕਟ ਚੱਲ ਰਿਹਾ ਹੈ, ਬਾਕੀ ਉੱਪਰੋਂ ਪਾਣੀ ਆ ਰਿਹਾ ਹੈ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਤੂੜੀ ਦਾ, ਦਾਣਿਆਂ ਦਾ, ਪੈਸਿਆਂ ਦਾ ਇੰਤਜ਼ਾਮ ਕਰਦੇ ਹਾਂ ਵੀ ਉੱਥੇ ਵੱਧ ਤੋਂ ਵੱਧ ਜਿੰਨੇ ਵੀ ਸੰਗਤ ਹੈ ਉਹਦਾ ਪਹੁੰਚਾਇਆ ਜਾਵੇ, ਕਿਉਂਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੋਈ ਸਿਆਸੀ ਲਾਹਾ ਨਹੀਂ ਲੈਂਦੇ, ਕੋਈ ਸਿਆਸੀ ਗੱਲ ਨਹੀਂ ਕਰਦੇ, ਕਿਉਂਕਿ ਅਸੀਂ ਉਸ ਤਰੀਕੇ ਦੇ ਨਾਲ, ਕਿਉਂਕਿ ਅੱਜ ਸਾਰਿਆਂ ਦੇ ਇਸ ਏਰੀਏ ਦੇ, ਲੁਧਿਆਣੇ ਜ਼ਿਲ੍ਹੇ ਦੇ ਵੀ, ਬਾਹਰਲੇ ਵੀ, ਕੈਨੇਡਾ ਅਮਰੀਕਾ ਤੋਂ ਵੀ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਦੁੱਖ ਹੈ, ਕਿਉਂਕਿ ਬਾਬਾ ਬਲਜਿੰਦਰ ਸਿੰਘ ਜੀ ਜੋ ਇਸ ਸੰਸਾਰ ਦੀ ਯਾਤਰਾ ਨੂੰ ਪੂਰੇ ਕਰਕੇ ਚਲੇ ਗਏ ਨੇ। ਸਾਡੀ ਤਾਂ ਸਾਰਿਆਂ ਦੇ ਮੂਹਰੇ ਇਹੀ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਜੇ ਕਿਸੇ ਭੈਣ ਭਾਈ ਦਾ ਦੁੱਖ ਹੈ ਉਹਨੂੰ ਵੰਡਾ ਕੇ ਉਧਰ ਵੀ ਜਾ ਕੇ ਅਸੀਂ ਸਾਰਿਆਂ ਦਾ ਦੁੱਖ ਵੰਡਾਈਏ, ਰਲ ਕੇ ਆਪਾਂ ਸਾਥ ਨਿਭਾਈਏ, ਕਿਉਂਕਿ ਅਸੀਂ ਇਸ ਤਰੀਕੇ ਦੇ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਸਾਡੀ ਬਹੁਤ ਬਹੁਤ ਬੇਨਤੀ ਹੈ।
ਪ੍ਰਧਾਨ ਜੀ, ਤੁਹਾਡੀ ਪਾਰਟੀ ਵੱਲੋਂ ਵੀ ਆਪਣਾ ਫਰਜ਼ ਪੂਰਾ ਅਦਾ ਕੀਤਾ ਜਾਵੇਗਾ ਜੀ, ਜਿਵੇਂ ਤੁਸੀਂ ਦੱਸਿਆ ਵੀ ਪੰਜਾਬ ਦੇ ਅੱਜ ਵੱਡੇ ਹਿੱਸੇ ਤੇ ਸੰਕਟ ਹੈ।
ਅੱਜ ਬਹੁਤ ਵੱਡੇ ਹਿੱਸੇ ਤੇ ਸੰਕਟ ਹੈ। ਸਾਡੇ ਉੱਤੋਂ ਵੀ ਪਾਰਟੀ ਕੰਨੀਓਂ ਵੀ ਹੁਕਮ ਹੈ ਵੀ ਜੇ ਵੀ ਕੋਈ ਸੰਕਟ ਦੇ ਵਿੱਚ ਹੈ, ਉਹਦੀ ਜਿੰਨੀ ਵੀ ਥੋਤੋਂ ਹੋ ਸਕਦੀ ਹੈ ਮਾਲੀ ਮਦਦ ਕੀਤੀ ਜਾਵੇ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।